ਸਤਿ ਸ਼੍ਰੀ ਅਕਾਲ ਜੀ। ਮੈਂ ਅਮਰੀਕਾ ਤੋਂ ਵਾਪਸ ਘਰ ਆਇਆ ਤੇ ਵੇਖਿਆ ਕਿ ਪੂਰੇ ਪਰਿਵਾਰ ਦੇ ਵੀਹ ਲੋਕਾਂ ਦਾ ਖਾਣਾ ਮੇਰੀ ਘਰਵਾਲੀ ਇਕੱਲੀ ਹੀ ਬਣਾ ਰਹੀ ਆ, ਜਦੋਂ ਕਿ ਮੇਰੀ ਭਾਬੀ ਤੇ ਮੇਰੀਆਂ ਭੈਣਾਂ ਉਹਦੀ ਕਿਸੇ ਵੀ ਕੰਮ ਵਿੱਚ ਕੋਈ ਮਦਦ ਨਹੀਂ ਸੀ ਕਰਦੀਆਂ। ਸਭ ਇਕੱਠੀਆਂ ਬੈਠ ਕੇ ਖਾਣਾ ਖਾਂਦੀਆਂ ਤੇ ਉਹ ਵਿਚਾਰੀ ਦੂਰ ਬਹਿ ਕੇ ਉਹਨਾਂ ਦੇ ਮੂੰਹ ਵੱਲ ਵੇਖਦੀ ਰਹਿੰਦੀ। ਘਰ ਵਾਲਿਆਂ ਦਾ ਰਵੱਈਆ ਵੇਖ ਕੇ ਮੈਂ ਬਹੁਤ ਪਰੇਸ਼ਾਨ ਹੋ ਗਿਆ। ਮੈਂ ਸਮਝ ਗਿਆ ਸੀ ਕਿ ਮੇਰੀ ਘਰਵਾਲੀ ਇੰਨੀ ਚੁੱਪ ਕਿਉਂ ਰਹਿਣ ਲੱਗੀ ਆ। ਇੱਕ ਦਿਨ ਘਰ ਵਿੱਚ ਮਹਿਮਾਨ ਆਏ ਹੋਏ ਸੀ ਤਾਂ ਮੈਂ ਸਭ ਦੇ ਸਾਹਮਣੇ ਹੀ ਆਪਣੀ ਘਰਵਾਲੀ ਦੇ ਨਾਲ ਜੋ ਕੀਤਾ, ਉਹਨੂੰ ਵੇਖ ਕੇ ਸਾਰਿਆਂ ਦੇ ਹੋਸ਼ ਉੱਡ ਗਏ, ਕਿਉਂਕਿ ਮੈਨੂੰ ਅੱਜ ਵੀ ਉਹ ਦਿਨ ਯਾਦ ਆ ਜਦੋਂ ਮੈਂ ਆਪਣੇ ਵਿਆਹ ਦੇ ਚਾਰ ਸਾਲ ਬਾਅਦ ਇੰਡੀਆ ਵਾਪਸ ਆਇਆ ਸੀ। ਘਰ ਦਾ ਹਰ ਮੈਂਬਰ ਏਅਰਪੋਰਟ ਤੇ ਮੌਜੂਦ ਸੀ, ਜਿਹਦੇ ਵਿੱਚੋਂ ਮੇਰੀ ਦੋ ਸਾਲ ਦੀ ਬੇਟੀ ਵੀ ਸੀ। ਮੇਰੀਆਂ ਅੱਖਾਂ ਜਸਪ੍ਰੀਤ ਨੂੰ ਲੱਭ ਰਹੀਆਂ ਸੀ, ਪਰ ਉਹਨੂੰ ਉੱਥੇ ਨਾ ਵੇਖ ਕੇ ਮੈਂ ਥੋੜ੍ਹਾ ਜਿਹਾ ਬੇਚੈਨ ਹੋ ਗਿਆ। ਮੈਂ ਆਪਣੇ ਘਰਦਿਆਂ ਨੂੰ ਮਿਲ ਕੇ ਮਿਹਰ ਨੂੰ ਗੋਦੀ ਵਿੱਚ ਚੁੱਕ ਲਿਆ ਤੇ ਉਹ ਰੋਣ ਲੱਗੀ। ਗੁਰਪਾਲ, ਲਿਆ ਮੈਨੂੰ ਇਹਨੂੰ ਮੈਨੂੰ ਫੜਾ ਦੇ। ਦੀਦੀ ਦੀ ਆਵਾਜ਼ ਆਈ ਤਾਂ ਮੈਂ ਤੁਰੰਤ ਹੀ ਜਸਪ੍ਰੀਤ ਬਾਰੇ ਪੁੱਛ ਲਿਆ ਕਿ ਜਸਪ੍ਰੀਤ ਕਿਉਂ ਨਹੀਂ ਆਈ ਮੈਨੂੰ ਲੈਣ, ਇੰਨੀ ਛੋਟੀ ਬੱਚੀ ਨੂੰ ਭੇਜ ਦਿੱਤਾ। ਗੁਰਪ੍ਰੀਤ, ਤੂੰ ਪਰੇਸ਼ਾਨ ਕਿਉਂ ਹੋ ਰਿਹਾ ਆ? ਉਹ ਘਰੇ ਤੇਰੇ ਲਈ ਖਾਣਾ ਬਣਾ ਰਹੀ ਆ। ਉਹ ਕਿਹੜਾ ਰੋਜ਼-ਰੋਜ਼ ਕੰਮ ਕਰਦੀ ਆ? ਅੱਜ ਸਾਰਿਆਂ ਦੇ ਲਈ ਖਾਣਾ ਬਣਾ ਰਹੀ ਆ ਕਿਉਂਕਿ ਸਾਰੇ ਤੈਨੂੰ ਮਿਲਣ ਆਏ ਨੇ। ਮੈਂ ਦੀਦੀ ਦੀ ਗੱਲ ਸੁਣ ਕੇ ਚੁੱਪ ਹੋ ਗਿਆ। ਏਅਰਪੋਰਟ ਤੋਂ ਘਰ ਤੱਕ ਲਗਭਗ ਇੱਕ ਘੰਟੇ ਦਾ ਸਫ਼ਰ ਸੀ। ਮੈਂ ਪੂਰੇ ਰਸਤੇ ਮਿਹਰ ਨਾਲ ਖੇਡਦਾ ਰਿਹਾ। ਹੁਣ ਸਭ ਕੁਝ ਵਧੀਆ ਲੱਗ ਰਿਹਾ ਸੀ, ਪਰ ਦਿਲ ਉਦਾਸ ਸੀ ਤੇ ਕਾਸ਼ ਜਸਪ੍ਰੀਤ ਵੀ ਆ ਜਾਂਦੀ। ਤਿੰਨ ਸਾਲ ਹੋ ਚੁੱਕੇ ਨੇ ਉਹਨੂੰ ਦੇਖੇ ਹੋਏ ਨੂੰ। ਕੀ ਖਾਣਾ ਜ਼ਿਆਦਾ ਜ਼ਰੂਰੀ ਸੀ, ਮੈਨੂੰ ਮਿਲਣਾ ਨਹੀਂ? ਮੇਰੇ ਦਿਲ ਵਿੱਚ ਕੁਝ ਅਜੀਬ ਜਿਹੇ ਸਵਾਲ ਉੱਠ ਰਹੇ ਸੀ। ਖੈਰ, ਘਰ ਦੇ ਦਰਵਾਜ਼ੇ ਤੇ ਅਸੀਂ ਪਹੁੰਚੇ ਤਾਂ ਜਸਪ੍ਰੀਤ ਪਹਿਲਾਂ ਹੀ ਗੱਡੀ ਦੀ ਆਵਾਜ਼ ਸੁਣ ਕੇ ਉੱਥੇ ਪਹੁੰਚ ਚੁੱਕੀ ਸੀ। ਦੂਰ ਤੋਂ ਵੇਖਿਆ ਤਾਂ ਦਿਲ 'ਚ ਆਇਆ ਜਾ ਕੇ ਮਿਲ ਲਵਾਂ, ਪਰ ਨਹੀਂ, ਬਸ ਦੂਰ ਤੋਂ ਹੀ ਮੁਸਕਰਾ ਦਿੱਤਾ ਤੇ ਹਲਕੀ ਜਿਹੀ ਮੁਸਕਰਾਹਟ ਦੇ ਬਾਅਦ ਪਾਣੀ ਲੈਣ ਚਲੀ ਗਈ। ਪੂਰਾ ਦਿਨ ਰਿਸ਼ਤੇਦਾਰਾਂ ਦਾ ਆਉਣਾ ਜਾਣਾ ਲੱਗਿਆ ਰਿਹਾ। ਘਰ ਦੇ ਵੀ ਬਹੁਤ ਖੁਸ਼ ਸੀ। ਮੇਰੇ ਦੋਸਤ ਵੀ ਮਿਲਣ ਆ ਰਹੇ ਸੀ। ਜਸਪ੍ਰੀਤ ਰਸੋਈ ਤੋਂ ਬਾਹਰ ਨਿਕਲ ਹੀ ਨਹੀਂ ਸਕੀ ਸੀ। ਕਦੇ ਕਿਸੇ ਨੂੰ ਚਾਹ ਪਿਆਉਂਦੀ ਤੇ ਕਦੇ ਕਿਸੇ ਦੇ ਲਈ ਖਾਣਾ ਬਣਾਉਂਦੀ। ਇੰਜ ਲੱਗ ਰਿਹਾ ਸੀ ਜਿਵੇਂ ਮੇਰੀ ਜਸਪ੍ਰੀਤਾ ਕਿਤੇ ਗਵਾਚ ਹੀ ਗਈ ਆ। ਸ਼ਾਮ ਹੋਈ ਤਾਂ ਮਹਿਮਾਨਾਂ ਦਾ ਆਉਣਾ ਘੱਟ ਹੋਇਆ। ਸਾਰੇ ਖਾਣਾ ਖਾਣ ਵਿੱਚ ਬਿਜੀ ਸੀ। ਮੈਂ ਸੋਚਿਆ ਜਸਪ੍ਰੀਤ ਨਾਲ ਕੋਈ ਮਦਦ ਕਰ ਦੇਵਾਂ, ਸੁਬਾਹ ਤੋਂ ਬਸ ਕੰਮ ਵਿੱਚ ਲੱਗੀ ਆ। ਅਜੇ ਮੈਂ ਉੱਠਿਆ ਹੀ ਸੀ ਕਿ ਮੰਮੀ ਨੇ ਬੁਲਾ ਲਿਆ। ਗੁਰਪਾਲ, ਮੇਰੇ ਕੋਲ ਆ ਕੇ ਬਹਿ ਜਾ ਬੇਟੇ। ਮੰਮੀ ਜੀ, ਜਸਪ੍ਰੀਤ ਨਾਲ ਕੁਝ ਗੱਲ ਕਰਨੀ ਸੀ। ਆ ਰਿਹਾ ਆ, ਸਾਡੇ ਕੰਮ ਖਤਮ ਕਰਕੇ ਖੁਦ ਹੀ ਆ ਜਾਊਗੀ। ਵੈਸੇ ਵੀ ਕਿਹੜਾ ਕੋਈ ਜ਼ਿਆਦਾ ਹੀ ਕੰਮ ਕਰਦੀ ਆ।
ਉਹ ਅੱਜ ਹੀ ਤਾਂ ਕਰਨ ਲੱਗੀ ਆ, ਉਹਨੂੰ ਕਰਨ ਦੇ। ਮੈਂ ਹੈਰਾਨ ਸੀ ਕਿਉਂਕਿ ਜਸਪ੍ਰੀਤ ਦੇ ਬਾਰੇ ਮੈਂ ਇਹ ਦੂਜੀ ਵਾਰ ਸੁਣ ਰਿਹਾ ਸੀ। ਜਸਪ੍ਰੀਤ ਦੇ ਖਿਲਾਫ ਕਿਤੇ ਨਾ ਕਿਤੇ ਮੇਰੇ ਦਿਲ ਵਿੱਚ ਵੀ ਅੱਗ ਲੱਗ ਚੁੱਕੀ ਸੀ। ਸਵੇਰ ਜਦੋਂ ਦੀਦੀ ਨੇ ਜਸਪ੍ਰੀਤ ਦੇ ਕੰਮ ਨਾ ਕਰਨ ਦੇ ਬਾਰੇ ਵਿੱਚ ਕਿਹਾ ਤਾਂ ਨਾਲ ਹੀ ਮੰਮੀ ਵੀ ਜਸਪ੍ਰੀਤ ਨੂੰ ਝਿੜਕਣ ਲੱਗੀ, ਤਾਂ ਮੈਂ ਵੀ ਚੁੱਪ ਕਰਕੇ ਬਹਿ ਗਿਆ ਤੇ ਸੋਚਣ ਲੱਗਿਆ ਕਿ ਸ਼ਾਇਦ ਮੰਮੀ ਠੀਕ ਕਹਿ ਰਹੀ ਹੋਵੇਗੀ, ਆਖਿਰ ਉਹ ਮਾਂ ਹੈ, ਗਲਤ ਕਿਵੇਂ ਹੋ ਸਕਦੀ ਆ। ਰਾਤ ਨੂੰ ਜਦੋਂ ਸਾਰੇ ਸੌਣ ਲਈ ਚਲੇ ਗਏ ਤਾਂ ਜਸਪ੍ਰੀਤ ਨਾਲ ਕੋਈ ਗੱਲ ਕੋਈ ਗੱਲ ਕਰਨ ਦਾ ਮੌਕਾ ਮਿਲਿਆ। ਜਸਪ੍ਰੀਤ, ਤੂੰ ਇੰਨੀ ਚੁੱਪ ਕਿਉਂ ਰਹਿੰਦੀ ਆ? ਤੂੰ ਤਾਂ ਬਹੁਤ ਬੋਲਿਆ ਕਰਦੀ ਸੀ, ਯਾਦ ਆ ਨਾ ਪੂਰਾ ਦਿਨ ਆਪਾਂ ਆਫਿਸ ਵਿੱਚ ਕਿੰਨੀਆਂ ਗੱਲਾਂ ਕਰਦੇ ਸੀ। ਆਫਿਸ ਵਿੱਚ ਤੈਨੂੰ ਸਾਰੇ ਹੀ ਚੁੱਪ ਕਰਾਉਂਦੇ ਸੀ, ਕਦੇ ਤੇਰੇ ਨਾਲ ਲੜਾਈ ਹੁੰਦੀ ਤਾਂ ਕਦੇ ਮੈਡਮ ਪਿੰਦਰ ਨਾਲ। ਦਰਅਸਲ ਜਸਪ੍ਰੀਤ ਤੇ ਮੈਂ ਇੱਕ ਹੀ ਜਗ੍ਹਾ ਨੌਕਰੀ ਕਰਦੇ ਸੀ। ਜਸਪ੍ਰੀਤ ਮੈਨੂੰ ਪਹਿਲੇ ਦਿਨ ਤੋਂ ਹੀ ਪਸੰਦ ਆ ਗਈ ਸੀ। ਜਦੋਂ ਉਹ ਪਹਿਲੇ ਦਿਨ ਨੌਕਰੀ ਤੇ ਆਈ ਸੀ, ਮਾਸੂਮ ਜਿਹੀ ਲੱਗਦੀ ਸੀ, ਪਰ ਬੋਲਣ ਵਿੱਚ ਪੂਰੀ ਤੇਜ਼ ਤਰਾਰ ਸੀ। ਅਸੀਂ ਤਿੰਨ ਸਾਲ ਤੱਕ ਇਕੱਠਿਆਂ ਹੀ ਨੌਕਰੀ ਕੀਤੀ। ਫਿਰ ਮੈਨੂੰ ਬਾਹਰ ਜਾਣ ਦਾ ਮੌਕਾ ਮਿਲਿਆ ਤਾਂ ਮੈਂ ਨੌਕਰੀ ਛੱਡ ਦਿੱਤੀ, ਪਰ ਜਸਪ੍ਰੀਤ ਨੂੰ ਮੈਂ ਅਪਣਾਉਣਾ ਚਾਹੁੰਦਾ ਸੀ। ਫਿਰ ਮਾਂ ਨੂੰ ਰਾਜੀ ਕੀਤਾ, ਜੋ ਕਿ ਬਹੁਤ ਮੁਸ਼ਕਲ ਕੰਮ ਸੀ, ਤੇ ਫਿਰ ਆਖਿਰਕਾਰ ਅਸੀਂ ਦੋਵੇਂ ਇੱਕ ਹੀ ਹੋ ਗਏ। ਮੈਂ ਬਸ ਦੋ ਮਹੀਨੇ ਦੇ ਲਈ ਹੀ ਆਪਣੇ ਵਿਆਹ ਦੇ ਲਈ ਰੁਕਿਆ ਸੀ। ਵਿਆਹ ਤੋਂ ਬਾਅਦ ਇੱਧਰ ਉੱਧਰ ਘੁੰਮਣਾ ਫਿਰਨਾ ਚੱਲਦਾ ਰਿਹਾ। ਪੂਰਾ ਮਹੀਨਾ ਲੰਘ ਗਿਆ, ਪਤਾ ਹੀ ਨਹੀਂ ਲੱਗਿਆ। ਗੁਰਪਾਲ, ਉਹ ਮੈਂ ਬਸ, ਜਸਪ੍ਰੀਤ ਨੇ ਅਜੇ ਇੰਨਾ ਹੀ ਕਿਹਾ ਸੀ ਕਿ ਮਿਹਰ ਨੇ ਰੋਣਾ ਸ਼ੁਰੂ ਕਰ ਦਿੱਤਾ। ਜਸਪ੍ਰੀਤ ਉਹਨੂੰ ਚੁੱਪ ਕਰਾਉਣ ਤੇ ਉਹਨੂੰ ਸਵਾਉਣ ਦੇ ਵਿੱਚ ਲੱਗ ਗਈ। ਮੇਰੀ ਅੱਖ ਕਦੋਂ ਲੱਗ ਗਈ ਪਤਾ ਹੀ ਨਾ ਲੱਗਿਆ। ਸੁਬਹ ਮਿਹਰ ਦੀ ਆਵਾਜ਼ ਨਾਲ ਮੇਰੀ ਅੱਖ ਖੁੱਲ ਗਈ। ਜਸਪ੍ਰੀਤ ਯਾਰ ਮਿਹਰ ਨੂੰ ਵੇਖ ਕਿਉਂ ਰੋ ਰਹੀ ਆ? ਮਿਹਰ ਦੇ ਜ਼ਿਆਦਾ ਰੋਣ ਦੀ ਵਜ੍ਹਾ ਨਾਲ ਮੈਂ ਜਾਗ ਗਿਆ। ਜਸਪ੍ਰੀਤ ਕਿੱਥੇ ਆ ਤੂੰ? ਇਹ ਕਹਿੰਦੇ ਹੋਏ ਮੈਂ ਮਿਹਰ ਨੂੰ ਲੈ ਕੇ ਕਮਰੇ ਤੋਂ ਬਾਹਰ ਆਇਆ ਤਾਂ ਫਿਰ ਤੋਂ ਜਸਪ੍ਰੀਤ ਨੂੰ ਰਸੋਈ ਵਿੱਚ ਹੀ ਵੇਖਿਆ। ਸਬਜ਼ੀ ਘੱਟ ਆ ਜਸਪ੍ਰੀਤ, ਸਬਜ਼ੀ ਹੋਰ ਲੈ ਕੇ ਆ। ਮੰਮੀ ਦੀ ਆਵਾਜ਼ ਮੇਰੇ ਕੰਨਾਂ ਵਿੱਚ ਪਈ ਤਾਂ ਕੁਝ ਦੇਰ ਰੁਕ ਗਿਆ। ਸਾਰੇ ਪਰਿਵਾਰ ਵਾਲੇ ਖਾਣੇ ਦੇ ਟੇਬਲ ਤੇ ਬੈਠੇ ਸੀ ਬਿਨਾਂ ਜਸਪ੍ਰੀਤ ਦੇ। ਮੰਮੀ ਨੇ ਮੈਨੂੰ ਵੇਖਿਆ ਤੇ ਬੁਲਾ ਲਿਆ। ਆ ਜਾ ਬੇਟਾ, ਨਾਸ਼ਤਾ ਤਿਆਰ ਆ, ਦੇਖ ਤੇਰੇ ਸਾਰੇ ਭੈਣ ਭਰਾ ਇੱਥੇ ਨੇ। ਮੈਂ ਕਿਹਾ, ਮੰਮੀ ਜਸਪ੍ਰੀਤ ਕਿੱਥੇ ਆ? ਮਿਹਰ ਨੂੰ ਬਹੁਤ ਭੁੱਖ ਲੱਗੀ ਆ। ਤਾਂ ਦੀਦੀ ਬੋਲੀ, ਮਿਹਰ ਨੂੰ ਮੈਨੂੰ ਫੜਾ ਦੇ, ਤੂੰ ਮੂੰਹ ਹੱਥ ਧੋ ਲਾ, ਮੈਂ ਇਹਨੂੰ ਵੇਖਦੀ ਆ। ਅੱਜ ਫਿਰ ਜਸਪ੍ਰੀਤ ਕਿਚਨ ਵਿੱਚ ਇਕੱਲੀ ਹੀ ਸੀ। ਪੂਰੇ ਖਾਨਦਾਨ ਜਿਹਦੇ ਵਿੱਚ ਘੱਟ ਤੋਂ ਘੱਟ ਵੀਹ ਜਾਣੇ ਜ਼ਰੂਰ ਹੋਣਗੇ। ਜਸਪ੍ਰੀਤ ਖਾਣਾ ਬਣਾਉਣ ਵਿੱਚ ਬਿਜੀ ਸੀ। ਮੰਮੀ ਤਾਂ ਕਹਿ ਰਹੀ ਸੀ ਕਿ ਜਸਪ੍ਰੀਤ ਕੋਈ ਕੰਮ ਹੀ ਨਹੀਂ ਕਰਦੀ, ਬਸ ਕੱਲ੍ਹ ਹੀ ਕੀਤਾ ਆ, ਤਾਂ ਫਿਰ ਇਹ ਕੀ ਆ? ਮੈਂ ਕਿਹਾ, ਜਸਪ੍ਰੀਤ ਆਪਣਾ ਤੇ ਮੇਰਾ ਖਾਣਾ ਬਾਹਰ ਲੈ ਕੇ ਆ ਜਾ। ਸ਼ਾਇਦ ਮੇਰੀ ਗੱਲ ਕਿਸੇ ਨੂੰ ਚੰਗੀ ਨਹੀਂ ਲੱਗੀ, ਪਰ ਕੁਝ ਅਜਿਹਾ ਵੀ ਸੀ ਜੋ ਮੈਨੂੰ ਵੀ ਚੰਗਾ ਨਹੀਂ ਲੱਗ ਰਿਹਾ ਸੀ। ਸਵੇਰ ਤੋਂ ਦੁਪਹਿਰ, ਦੁਪਹਿਰ ਤੋਂ ਸ਼ਾਮ ਤੱਕ ਜਸਪ੍ਰੀਤ ਦਾ ਬਸ ਇੱਕ ਹੀ ਕੰਮ ਸੀ। ਉਹ ਹਰ ਕਿਸੇ ਦੀ ਖੁਆਇਸ਼ ਨੂੰ ਪੂਰੀ ਕਰਨ ਵਿੱਚ ਲੱਗੀ ਹੋਈ ਸੀ।
ਮੈਂ ਸਮਝ ਚੁੱਕਿਆ ਸੀ ਕਿ ਜਸਪ੍ਰੀਤ ਇੰਨੀ ਚੁੱਪ ਕਿਉਂ ਰਹਿਣ ਲੱਗੀ ਆ। ਮੇਰੇ ਘਰ ਵਿੱਚ ਆ ਜਾਣ ਦੇ ਬਾਅਦ ਜਸਪ੍ਰੀਤ ਦੇ ਚਿਹਰੇ ਤੇ ਫਿਰ ਤੋਂ ਕੁਝ ਬਦਲਾਅ ਆਉਣਾ ਸ਼ੁਰੂ ਹੋ ਗਿਆ। ਸ਼ਾਇਦ ਮੇਰੇ ਜਾਣ ਤੋਂ ਬਾਅਦ ਸਾਰੇ ਉਹਦੇ ਉੱਤੇ ਹੈਵੀ ਹੋਏ ਹੋਣਗੇ, ਤਾਂ ਉਹ ਹੀ ਉਹ ਸਹਿਮ ਚੁੱਕੀ ਸੀ। ਵਕਤ ਗੁਜ਼ਰਦਾ ਰਿਹਾ। ਹੁਣ ਉਹ ਕੰਮ ਨੂੰ ਛੱਡ ਵੀ ਦਿੰਦੀ ਸੀ ਜਾਂ ਫਿਰ ਮੈਨੂੰ ਕਹਿ ਦਿੰਦੀ ਤੇ ਫਿਰ ਮੈਂ ਉਸ ਖੁਸ਼ੀ ਨਾਲ ਉਹਦੀ ਮਦਦ ਕਰਨ ਲਈ ਉੱਠ ਜਾਂਦਾ। ਅੱਜ ਮੰਮੀ ਦੀ ਆਵਾਜ਼ ਆਈ ਕਿ ਜਸਪ੍ਰੀਤ ਨਾਸ਼ਤਾ ਬਣਾ ਦੇ, ਸੁੱਖ ਆਈ ਆ। ਸੁੱਖ ਮੇਰੀ ਦੀਦੀ ਦਾ ਨਾਮ ਆ, ਜਿਹਦਾ ਵਿਆਹ ਸਾਡੇ ਘਰ ਦੇ ਨੇੜੇ ਹੀ ਪਾਪਾ ਦੇ ਦੋਸਤ ਦੇ ਮੁੰਡੇ ਨਾਲ ਹੋਇਆ ਸੀ। ਇਸ ਲਈ ਰੋਜ਼ ਹੀ ਦੀਦੀ ਸਾਡੇ ਘਰ ਆ ਜਾਂਦੀ ਸੀ। ਜਸਪ੍ਰੀਤ ਦੀ ਕਮਰ ਵਿੱਚ ਬਹੁਤ ਦਰਦ ਸੀ। ਮੇਰੇ ਮਨਾ ਕਰਨ ਦੇ ਬਾਵਜੂਦ ਵੀ ਉਹ ਰਸੋਈ ਵਿੱਚ ਗਈ ਤੇ ਨਾਸ਼ਤਾ ਤਿਆਰ ਕਰਨ ਲੱਗੀ, ਕਿਉਂਕਿ ਮਿਹਰ ਵੀ ਸੌਂ ਰਹੀ ਆ। ਇਸ ਲਈ ਮੈਂ ਦੀਦੀ ਨਾਲ ਗੱਲਾਂ ਕਰਨ ਵਿੱਚ ਬਿਜੀ ਹੋ ਗਿਆ। ਗੁਰਪਾਲ, ਪਲੀਜ਼ ਮੇਰੇ ਨਾਲ ਖਾਣਾ ਲਿਆਉਣ ਵਿੱਚ ਮਦਦ ਕਰਿਓ। ਹਾਂ ਠੀਕ ਆ। ਮੈਂ ਫਟਾਫਟ ਉੱਠ ਖੜਾ ਹੋਇਆ, ਜਸਪ੍ਰੀਤ ਦੀ ਮਦਦ ਕਰਨ ਲੱਗਿਆ। ਇਹ ਗੱਲ ਕਿਸੇ ਨੂੰ ਵੀ ਚੰਗੀ ਨਹੀਂ ਲੱਗੀ। ਜਦੋਂ ਸਾਰਿਆਂ ਨੇ ਨਾਸ਼ਤਾ ਕਰ ਲਿਆ ਤੇ ਜਸਪ੍ਰੀਤ ਵੀ ਮਿਹਰ ਨੂੰ ਲੈ ਕੇ ਕਮਰੇ ਵਿੱਚ ਚਲੀ ਗਈ ਤਾਂ ਦੀਦੀ ਨੇ ਤੇ ਮੈਂ ਇੱਕ ਦੂਜੇ ਨਾਲ ਗੱਲਾਂ ਕਰਨ ਵਿੱਚ ਬਿਜੀ ਹੋ ਗਏ। ਗੁਰਪਾਲ, ਤੂੰ ਜਾਣਦਾ ਹੀ ਹੈ ਨਾ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਹਾਂ। ਕਦੇ ਅਜਿਹਾ ਨਹੀਂ ਚਾਹੁੰਦੀ ਕਿ ਤੁਸੀਂ ਖੁਸ਼ ਨਾ ਰਹੋ, ਪਰ ਮੇਰੀਆਂ ਕੁਝ ਗੱਲਾਂ ਤੇ ਅਮਲ ਕਰੀਂ, ਫਿਰ ਤੂੰ ਸੁਖੀ ਰਹਿ ਸਕੇਂਗਾ। ਅੱਗੇ ਤੇਰੀ ਮਰਜ਼ੀ, ਮੈਂ ਤੇਰੇ ਉੱਤੇ ਕੋਈ ਜ਼ਬਰਦਸਤੀ ਨਹੀਂ ਕਰ ਸਕਦੀ। ਦੀਦੀ ਤੁਸੀਂ ਬੋਲੋ। ਗੁਰਪਾਲ, ਤੂੰ ਆਪਣੀ ਘਰਵਾਲੀ ਦੀ ਮਦਦ ਜ਼ਰੂਰ ਕਰਿਆ ਕਰ, ਬਸ ਪਰ ਇੱਕ ਹੱਦ ਤੱਕ, ਜਦੋਂ ਤੱਕ ਕਿ ਤੈਨੂੰ ਕੋਈ ਨਾ ਦੇਖੇ। ਚੰਗਾ ਨਹੀਂ ਲੱਗਦਾ ਜਦੋਂ ਤੂੰ ਜੂਠੇ ਭਾਂਡੇ ਚੁੱਕਦਾ ਆ ਤੇ ਔਰਤਾਂ ਵਾਲੇ ਕੰਮ ਕਰਦਾ ਆ। ਜੋ ਆਦਤ ਤੂੰ ਅੱਜ ਤੂੰ ਉਹਨੂੰ ਪਾ ਦਿੱਤੀ ਹੈ, ਕੱਲ ਉਹੀ ਆਦਤ ਪੱਕੀ ਹੋ ਜਾਵੇਗੀ। ਜੋ ਉਹਦਾ ਕੰਮ ਹੈ ਤੇ ਉਹਨੂੰ ਹੀ ਕਰਨਾ ਕਰਨ ਦਿਆ ਕਰ, ਉਹ ਹੌਲੀ-ਹੌਲੀ ਖੁਦ ਹੀ ਕਰ ਸਕਦੀ ਆ, ਪਰ ਜੇ ਆਦਤ ਬਣ ਗਈ ਤਾਂ ਫਿਰ ਤੈਨੂੰ ਹਮੇਸ਼ਾ ਹੀ ਉਹਦੀ ਮਦਦ ਕਰਨੀ ਪਊਗੀ। ਦੀਦੀ ਦੀ ਗੱਲ ਮੇਰੇ ਦਿਲ ਨੂੰ ਲੱਗ ਗਈ। ਦਿਨ ਗੁਜ਼ਰਦੇ ਰਹੇ, ਜਸਪ੍ਰੀਤ ਹਰ ਵਕਤ ਕੰਮ ਵਿੱਚ ਲੱਗੀ ਰਹਿੰਦੀ। ਕਦੇ ਮੇਰਾ ਦਿਲ ਕਰਦਾ ਤਾਂ ਮੈਂ ਮਿਹਰ ਦੇ ਲਈ ਦੁੱਧ ਬਣਾ ਦਿੰਦਾ, ਉਸ ਤੋਂ ਜ਼ਿਆਦਾ ਕੁਝ ਵੀ ਨਹੀਂ। ਮੰਮੀ ਚਾਹੁੰਦੀ ਸੀ ਕਿ ਮੈਂ ਵਾਪਸ ਦੂਜੇ ਮੁਲਕ ਨਾ ਜਾਵਾਂ, ਬਸ ਫਿਰ ਇੱਥੇ ਹੀ ਰਹਿ ਪਿਆ ਤੇ ਮੇਕਅਪ ਦੀ ਇੱਕ ਕੰਪਨੀ ਵਿੱਚ ਜੌਬ ਕਰਦਾ ਸੀ। ਮੈਂ ਇਸ ਕੰਮ ਨੂੰ ਘਰ ਵਿੱਚ ਹੀ ਸ਼ੁਰੂ ਕਰ ਲਿਆ ਤੇ ਮੈਂ ਘਰੇ ਬੈਠੇ ਸੀ ਹੀ ਆਨਲਾਈਨ ਬਿਜ਼ਨਸ ਕਰਨ ਲੱਗਿਆ ਤੇ ਬਹੁਤ ਵਧੀਆ ਪੈਸੇ ਵੀ ਕਮਾ ਲੈਂਦਾ ਸੀ। ਟਾਈਮ ਲੰਘਦਾ ਗਿਆ, ਸਭ ਕੁਝ ਨਾਰਮਲ ਸੀ। ਮੈਂ ਕਦੇ ਗੌਰ ਨਹੀਂ ਕੀਤਾ ਕਿ ਜਸਪ੍ਰੀਤ ਕੀ ਕਰਦੀ ਰਹਿੰਦੀ ਆ। ਜਦੋਂ ਮੇਰੇ ਤਿੰਨ ਬੱਚੇ ਹੋਏ ਤਾਂ ਗੁਜ਼ਾਰਾ ਥੋੜਾ ਮੁਸ਼ਕਲ ਹੋ ਗਿਆ। ਮੇਰੀਆਂ ਦੋਨੋਂ ਬੇਟੀਆਂ ਤਾਂ ਸਕੂਲ ਜਾਣ ਲੱਗੀਆਂ ਸੀ, ਪਰ ਮੇਰਾ ਬੇਟਾ ਅਜੇ ਛੋਟਾ ਸੀ। ਫਿਰ ਮੈਂ ਤੇ ਜਸਪ੍ਰੀਤ ਨੇ ਇੱਕ ਫੈਸਲਾ ਕੀਤਾ ਕਿ ਅਸੀਂ ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਦੇ ਲਈ ਸ਼ਹਿਰ ਵਿੱਚ ਰਹਿਣ ਲੱਗ ਜਾਂਦੇ ਹਾਂ। ਉੱਥੇ ਜਸਪ੍ਰੀਤ ਨੌਕਰੀ ਕਰ ਲਵੇਗੀ ਤੇ ਮੈਂ ਘਰੇ ਬੈਠਾ ਆਪਣਾ ਬਿਜ਼ਨਸ ਕਰਦਾ ਰਹੂੰਗਾ। ਦੀਦੀ ਨਾਲ ਸਲਾਹ ਕੀਤੀ ਤਾਂ ਉਹਨਾਂ ਨੇ ਵੀ ਕੰਮ ਵਿੱਚ ਹਾਮੀ ਭਰ ਦਿੱਤੀ ਤੇ ਕਿਹਾ, ਠੀਕ ਆ, ਪਰ ਮੰਮੀ ਨੂੰ ਕਿਤੇ ਭੁੱਲ ਨਾ ਜਾਇਓ। ਮੇਰੀ ਤਾਂ ਇੱਛਾ ਸੀ ਕਿ ਮੰਮੀ ਨੂੰ ਨਾਲ ਲੈ ਕੇ ਜਾਵਾਂ, ਪਰ ਮੰਮੀ ਇੱਥੇ ਸਾਰਿਆਂ ਨੂੰ ਛੱਡ ਕੇ ਜਾਣ ਦੇ ਲਈ ਤਿਆਰ ਨਹੀਂ ਸੀ।
ਉਹ ਮੇਰੇ ਵੱਡੇ ਭਰਾ ਦੇ ਨਾਲ ਰਹਿਣ ਲੱਗੇ। ਹੁਣ ਜ਼ਿੰਦਗੀ ਬਹੁਤ ਜ਼ਿਆਦਾ ਬਿਜ਼ੀ ਸੀ। ਮੈਂ ਪੂਰਾ ਦਿਨ ਸ਼ਾਮ ਤੱਕ ਆਪਣੇ ਬਿਜ਼ਨਸ ਵਿੱਚ ਬਿਜ਼ੀ ਰਹਿੰਦਾ। ਜਸਪ੍ਰੀਤ ਨੌਕਰੀ ਵਿੱਚ ਬਿਜ਼ੀ ਸੀ ਤੇ ਬੱਚੇ ਪੜ੍ਹਾਈ ਵਿੱਚ। ਇੱਕ ਦਿਨ ਜਸਪ੍ਰੀਤ ਨੌਕਰੀ ਤੋਂ ਆਈ ਤਾਂ ਸ਼ਾਇਦ ਕੁਝ ਜ਼ਿਆਦਾ ਹੀ ਥੱਕ ਗਈ ਸੀ। ਆਉਂਦੇ ਹੀ ਉਹ ਸੌਂ ਗਈ ਤੇ ਅਸੀਂ ਸਾਰੇ ਭੁੱਖੇ ਹੀ ਰਹਿ ਗਏ। ਜਸਪ੍ਰੀਤ ਥੋੜਾ ਬਿਮਾਰ ਰਹਿਣ ਲੱਗੀ ਪਈ ਗਈ ਸੀ। ਹੁਣ ਜਦੋਂ ਵੀ ਉਹ ਨੌਕਰੀ ਤੋਂ ਵਾਪਸ ਆਉਂਦੀ ਤਾਂ ਪਹਿਲਾਂ ਦੀ ਤਰ੍ਹਾਂ ਚੁਸਤ ਤੇ ਠੀਕ ਨਹੀਂ ਲੱਗਦੀ ਸੀ। ਹੁਣ ਦੁਪਹਿਰ ਦੇ ਖਾਣੇ ਦੇ ਨਾਲ ਨਾਲ ਅਸੀਂ ਰਾਤ ਦਾ ਖਾਣਾ ਵੀ ਹੋਟਲ ਤੋਂ ਹੀ ਮੰਗਵਾ ਲੈਂਦੇ। ਜਸਪ੍ਰੀਤ ਰੋਜ਼ ਕਹਿੰਦੀ ਕਿ ਗੁਰਪਾਲ, ਮੈਨੂੰ ਡਾਕਟਰ ਦੇ ਕੋਲ ਲੈ ਕੇ ਜਾਓ, ਤੇ ਮੈਂ ਕੰਮ ਦੀ ਵਜ੍ਹਾ ਕਰਕੇ ਨਾ ਜਾ ਸਕਿਆ। ਕਿੰਨੇ ਸਾਲਾਂ ਤੋਂ ਇੰਜ ਹੀ ਚੱਲਦਾ ਰਿਹਾ। ਵਕਤ ਲੰਘਦਾ ਗਿਆ, ਪਰ ਮੈਨੂੰ ਟਾਈਮ ਹੀ ਨਾ ਮਿਲਿਆ ਤੇ ਨਾ ਹੀ ਜਸਪ੍ਰੀਤ ਦੀ ਬਿਮਾਰੀ ਠੀਕ ਹੋ ਸਕੀ। ਮੈਨੂੰ ਪਤਾ ਨਹੀਂ ਕੀ ਹੋਇਆ ਸੀ। ਫਿਰ ਇੱਕ ਦਿਨ ਅਜਿਹਾ ਆਇਆ ਜਦੋਂ ਮੈਂ ਖੁਦ ਬਿਮਾਰ ਹੋਇਆ। ਬੁਖਾਰ ਨੇ ਮੇਰੀ ਜਾਨ ਹੀ ਕੱਢ ਦਿੱਤੀ। ਬਿਨਾਂ ਜਸਪ੍ਰੀਤ ਦੇ ਮੇਰੇ ਕੋਲ ਹੋਰ ਕੋਈ ਨਹੀਂ ਸੀ। ਮੇਰੇ ਘਰ ਵਾਲੇ ਵੀ ਤਾਂ ਨੇ, ਉਹਨਾਂ ਨੇ ਮੇਰਾ ਖਿਆਲ ਕਿਉਂ ਨਹੀਂ ਰੱਖਿਆ? ਇੱਕ ਵਾਰ ਫਿਰ ਮੈਨੂੰ ਇਹ ਅਹਿਸਾਸ ਹੋਇਆ ਕਿ ਮੈਂ ਜਸਪ੍ਰੀਤ ਦੇ ਨਾਲ ਬਹੁਤ ਗਲਤ ਕਰ ਰਿਹਾ ਹਾਂ, ਪਰ ਇਹ ਅਹਿਸਾਸ ਸ਼ਾਇਦ ਕੁਝ ਦਿਨਾਂ ਦਾ ਹੀ ਹੁੰਦਾ ਸੀ। ਫਿਰ ਤੋਂ ਉਹੀ ਜ਼ਿੰਦਗੀ ਜਿਹਦੇ ਵਿੱਚ ਮੇਰੀਆਂ ਖੁਆਇਸ਼ਾਂ ਹੁੰਦੀਆਂ ਸੀ ਕਿ ਜਸਪ੍ਰੀਤ ਨੌਕਰੀ ਤੋਂ ਵਾਪਸ ਆ ਕੇ ਖਾਣਾ ਬਣਾਵੇ ਤੇ ਪੂਰੇ ਘਰ ਨੂੰ ਸੰਭਾਲੇ, ਤੇ ਜਦੋਂ ਮੇਰੀ ਮਦਦ ਦੀ ਗੱਲ ਆਉਂਦੀ ਤਾਂ ਮੈਂ ਆਪਣੀ ਥਕਾਵਟ ਨੂੰ ਅੱਗੇ ਲੈ ਆਉਂਦਾ ਤੇ ਦੀਦੀ ਦੀ ਕਹੀ ਹੋਈ ਗੱਲ ਕਿ ਪਤਨੀ ਦੀ ਜ਼ਿਆਦਾ ਮਦਦ ਨਾ ਕਰਨਾ, ਨਹੀਂ ਤਾਂ ਸਾਰੀ ਜ਼ਿੰਦਗੀ ਕਰਨੀ ਪਊਗੀ, ਮੇਰੇ ਦਿਮਾਗ ਵਿੱਚ ਜਿਵੇਂ ਮੇਰੇ ਮਨ ਵਿੱਚ ਬੈਠ ਗਈ ਸੀ। ਜਸਪ੍ਰੀਤ ਤੇ ਮੈਂ ਲੜਨ ਲੱਗ ਜਾਂਦੇ। ਹੁਣ ਸਾਡੇ ਵਿੱਚ ਲੜਾਈ ਵੀ ਸ਼ੁਰੂ ਹੋ ਗਈ ਸੀ। ਕਦੇ ਉਹ ਟਾਈਮ ਨਾ ਦੇਣ ਤੇ ਮੇਰੇ ਨਾਲ ਲੜਦੀ ਤੇ ਕਦੇ ਮੈਂ ਖਾਣਾ ਨਾ ਬਣਾਉਣ ਤੇ, ਕਦੇ ਤੇਰੇ ਘਰ ਵਾਲੇ ਤੇ ਕਦੇ ਮੇਰੇ ਘਰ ਵਾਲੇ, ਬਸ ਇਹੀ ਤੂੰ ਤੂੰ ਮੈਂ ਮੈਂ ਕਰਕੇ ਟਾਈਮ ਲੰਘਦਾ ਗਿਆ। ਕਦੇ ਮੰਨ ਜਾਂਦੇ, ਕਦੇ ਲੜਦੇ ਰਹਿੰਦੇ। ਅੱਜ ਮੈਂ ਬਹੁਤ ਉਦਾਸ ਹਾਂ। ਜਸਪ੍ਰੀਤ ਹਸਪਤਾਲ ਵਿੱਚ ਸੀ, ਉਹਨੂੰ ਬੋਤਲਾਂ ਲੱਗ ਰਹੀਆਂ ਨੇ ਤੇ ਮੈਂ ਬਹੁਤ ਹੀ ਇਕੱਲਾਪਣ ਮਹਿਸੂਸ ਕਰ ਰਿਹਾ ਹਾਂ। ਬਸ ਮੈਂ ਤੇ ਮੇਰੇ ਬੱਚੇ, ਹੋਰ ਕੋਈ ਨਹੀਂ ਆ। ਮੇਰੇ ਘਰ ਵਾਲੇ ਵੀ ਜਸਪ੍ਰੀਤ ਦਾ ਹਾਲ ਚਾਲ ਪੁੱਛ ਕੇ ਜਾ ਚੁੱਕੇ ਸੀ। ਬਿਨਾਂ ਜਸਪ੍ਰੀਤ ਦੀ ਮੰਮੀ ਦੇ ਹੋਰ ਕੋਈ ਜੋ ਇਸ ਵਕਤ ਉਹਦੇ ਲਈ ਪਰੇਸ਼ਾਨ ਹੋਵੇ, ਕੋਈ ਵੀ ਨਹੀਂ ਸੀ। ਮੈਨੂੰ ਅੱਜ ਉਹ ਦਿਨ ਯਾਦ ਆਉਂਦੇ ਨੇ ਕਿ ਅਸੀਂ ਕਿਉਂ ਲੜਦੇ ਸੀ, ਕਿਉਂ ਆਪਣਾ ਵਕਤ ਬਰਬਾਦ ਕਰਦੇ ਸੀ, ਕਿਉਂ ਮੇਰੀ ਦੀਦੀ ਨੇ ਮੈਨੂੰ ਇਹ ਨਹੀਂ ਕਿਹਾ ਕਿ ਗੁਰਪਾਲ, ਆਪਣੀ ਪਤਨੀ ਦੀ ਮਦਦ ਕਰਿਆ ਕਰ, ਕਿਉਂ ਮੈਂ ਜਸਪ੍ਰੀਤ ਨੂੰ ਹਰ ਵਾਰ ਗਲਤ ਕਹਿੰਦਾ ਰਿਹਾ। ਤੇ ਬਸ ਮੈਨੂੰ ਇਹੀ ਲੱਗਦਾ ਸੀ ਕਿ ਇਹ ਇੱਕ ਬਸ ਕੰਮ ਤੋਂ ਭੱਜਣ ਦੇ ਚੱਕਰ ਵਿੱਚ ਰਹਿੰਦੀ ਆ। ਕਿਉਂ ਹਰ ਵਾਰ ਮੈਂ ਆਪਣੇ ਘਰ ਵਾਲਿਆਂ ਦੀਆਂ ਗੱਲਾਂ ਨੂੰ ਹੀ ਸਹੀ ਸਮਝਦਾ ਸੀ। ਮੈਂ ਅਤੇ ਮੇਰੇ ਘਰ ਵਾਲਿਆਂ ਨੇ ਜਸਪ੍ਰੀਤ ਨੂੰ ਬਦਲ ਦਿੱਤਾ। ਉਹ ਜਸਪ੍ਰੀਤ ਜੋ ਜ਼ਿੰਦਗੀ ਵਿੱਚ ਖੁਸ਼ ਰਿਹਾ ਕਰਦੀ ਸੀ, ਮੈਂ ਉਹਦੀਆਂ ਖੁਸ਼ੀਆਂ ਆਪਣੇ ਤਾਨਿਆਂ ਨਾਲ ਖਤਮ ਕਰ ਦਿੱਤੀਆਂ ਸੀ। ਮੈਂ ਉਹਦਾ ਖਿਆਲ ਤਾਂ ਬਹੁਤ ਵਧੀਆ ਤਰੀਕੇ ਨਾਲ ਰੱਖਦਾ ਸੀ, ਪਰ ਸਿਰਫ ਪੈਸਿਆਂ ਦੀ ਹੱਦ ਤੱਕ।
ਜਸਪ੍ਰੀਤ, ਤੂੰ ਵਾਪਸ ਆ ਜਾ, ਮੈਂ ਤੇਰੇ ਬਿਨਾਂ ਨਹੀਂ ਜੀ ਸਕਦਾ। ਤੂੰ ਮੇਰੀ ਜ਼ਿੰਦਗੀ, ਮੇਰਾ ਹਮਸਫਰ ਆ। ਜੇ ਮੈਨੂੰ ਤੇਰੇ ਸਾਥ ਦੀ ਬਹੁਤ ਲੋ ਜ਼ਰੂਰਤ ਆ, ਜਲਦੀ ਠੀਕ ਹੋ ਜਾ। ਮੈਨੂੰ ਅੱਜ ਸਮਝ ਆਇਆ ਕਿ ਉਹ ਤਾਂ ਖਾਣਾ ਵੀ ਨਹੀਂ ਬਣਾਉਂਦੀ ਸੀ, ਫਿਰ ਵੀ ਕਿਉਂ ਥੱਕ ਜਾਂਦੀ ਸੀ। ਸਿਰਫ ਖਾਣਾ ਬਣਾਉਣਾ ਹੀ ਘਰ ਦੇ ਕੰਮਾਂ ਵਿੱਚ ਸ਼ਾਮਲ ਨਹੀਂ ਹੁੰਦਾ, ਹੋਰ ਵੀ ਬਹੁਤ ਕੁਝ ਹੁੰਦਾ ਆ। ਅੱਜ ਕੱਲ੍ਹ ਮੈਂ ਵੀ ਖਾਣਾ ਬਾਹਰ ਤੋਂ ਮੰਗਵਾਉਂਦਾ ਹਾਂ ਤੇ ਫਿਰ ਵੀ ਬਹੁਤ ਥੱਕ ਜਾਂਦਾ ਹਾਂ। ਪੂਰੇ ਦਿਨ ਵਿੱਚ ਪੰਜ ਮਿੰਟ ਦਾ ਆਰਾਮ ਵੀ ਨਹੀਂ ਮਿਲਦਾ। ਜਸਪ੍ਰੀਤ, ਤੂੰ ਸੱਚ ਹੀ ਕਹਿੰਦੀ ਕਿ ਗੁਰਪਾਲ, ਦੁਨੀਆ ਦੀਆਂ ਨਜ਼ਰਾਂ ਵਿੱਚ ਸਿਰਫ ਮਰਦ ਹੀ ਕਿਉਂ ਥੱਕਦੇ ਨੇ, ਔਰਤ ਕਿਉਂ ਨਹੀਂ ਥੱਕ ਸਕਦੀ? ਉਹਨੂੰ ਇਜਾਜ਼ਤ ਕਿਉਂ ਨਹੀਂ ਹੁੰਦੀ ਕਿ ਉਹ ਆਪਣੀ ਥਕਾਵਟ ਨੂੰ ਦੱਸ ਸਕੇ? ਮੈਂ ਆਪਣੇ ਭਰਾਵਾਂ ਨੂੰ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਜੋ ਗਲਤੀ ਮੈਂ ਕੀਤੀ ਆ, ਤੁਸੀਂ ਇਹ ਗਲਤੀ ਕਦੇ ਨਾ ਕਰਿਓ। ਆਪਣੀ ਪਤਨੀ ਦੇ ਲਈ ਟਾਈਮ ਕੱਢੋ, ਉਹਨਾਂ ਦੇ ਵੀ ਨਖਰੇ ਵੇਖੋ, ਕਿਉਂਕਿ ਇਹ ਸਾਰਾ ਕੁਝ ਉਹਨਾਂ ਨੂੰ ਪਸੰਦ ਹੁੰਦਾ ਆ। ਜੋ ਮਰਦ ਜ਼ਿਆਦਾ ਗੁੱਸਾ ਕਰਦੇ ਨੇ, ਉਹਨਾਂ ਦੀਆਂ ਪਤਨੀਆਂ ਜਲਦੀ ਬਿਮਾਰ ਤੇ ਬੁੱਢੀਆਂ ਹੋਣਾ ਸ਼ੁਰੂ ਹੋ ਜਾਂਦੀਆਂ ਨੇ। ਤੇ ਇੱਕ ਬਹੁਤ ਜ਼ਰੂਰੀ ਗੱਲ ਹੈ ਕਿ ਸਾਡੇ ਘਰ ਵਾਲੇ ਜਿੰਨਾ ਪਿਆਰ ਸਾਨੂੰ ਕਰਦੇ ਨੇ, ਓਨਾ ਹੀ ਸਾਡੀ ਪਤਨੀ ਨੂੰ ਕਿਉਂ ਨਹੀਂ ਕਰ ਸਕਦੇ? ਪਤਨੀ ਤੁਹਾਡੀ ਹੈ, ਨਾ ਕਿ ਆਂਢ ਗੁਆਂਢ ਵਾਲਿਆਂ ਦੀ। ਉਹਨੇ ਹੀ ਤੁਹਾਨੂੰ ਤੇ ਤੁਹਾਡੇ ਘਰ ਨੂੰ ਸੰਭਾਲਣਾ ਆ। ਉਹਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਬਣਾਉਣ ਦੇ ਲਈ ਆਪਣੇ ਪਿਆਰ ਦੀ ਮਦਦ ਦੀ ਜ਼ਰੂਰਤ ਹੁੰਦੀ ਆ। ਆਪਣੀਆਂ ਪਤਨੀਆਂ ਦੀ ਕੰਮ ਵਿੱਚ ਮਦਦ ਕਰਿਆ ਕਰੋ, ਤਾਂ ਕਿ ਜੇ ਉਹ ਥੱਕਣ ਵੀ ਤਾਂ ਤੁਹਾਡਾ ਸਾਥ ਦੇ ਸਹਾਰੇ ਉਹ ਆਪਣੀ ਥਕਾਵਟ ਭੁੱਲ ਜਾਣ ਤੇ ਤੁਹਾਡਾ ਘਰ ਹਮੇਸ਼ਾ ਦੇ ਲਈ ਸਵਰਗ ਬਣਿਆ ਰਹੇ। ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।